ਜਿਵੇਂ ਕਿ ਤੁਹਾਨੂੰ ਪਤਾ ਹੈ, ਵਾਰਡ ਨੰਬਰ 48 ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਬਠਿੰਡਾ। ਇੱਥੇ ਸੱਤ ਉਮੀਦਵਾਰ ਮੈਦਾਨ ਵਿੱਚ ਨੇ। ਪਹਿਲਾਂ ਕਰੀਬ 35 ਸਾਲ ਤੱਕ ਇਸ ਵਾਰਡ ਦੀ ਨੁਮਾਇੰਦਗੀ ਇੱਥੋਂ ਦੇ ਵਿਧਾਇਕ ਬਠਿੰਡਾ ਸ਼ਹਿਰੀ ਜਗਰੂਪ ਸਿੰਘ ਗਿੱਲ ਵੱਲੋਂ ਕੀਤੀ ਜਾਂਦੀ ਰਹੀ ਹੈ। ਇਸ ਬਾਰੇ ਸੀਟ ਹੋਰ ਸੀਟ ਬਣ ਗਈ ਹੈ, ਕਿਉਂਕਿ ਇੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਮਹਿਤਾ, ਦੂਜੇ ਪਾਸੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਬਲਵਿੰਦਰ ਬਿੰਦਰ ਖੜੇ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਜੇ ਕੁਮਾਰ ਸ਼ਰਮਾ ਐਮਸੀ, ਭਾਰਤੀ ਜਨਤਾ ਪਾਰਟੀ ਵੱਲੋਂ ਕ੍ਰਿਸ਼ਨ ਕੁਮਾਰ ਯਾਦਵ, ਅਮਨ ਡੀਸੀ ਆਜ਼ਾਦ ਉਮੀਦਵਾਰ ਖੜੇ ਨੇ ਇੱਥੇ। ਸੋ ਅੱਜ ਬਲਵਿੰਦਰ ਸਿੰਘ ਬਿੰਦਰ ਫਰਨੀਚਰਾਂ ਵਾਲੇ, ਜਿਨ੍ਹਾਂ ਨੂੰ ਫਰਨੀਚਰਾਂ ਵਾਲਿਆਂ ਦੇ ਨਾਂ ਨਾਲ ਜਾਣਿਆ ਜਾਂਦਾ, ਪਛਾਣਿਆ ਜਾਂਦਾ ਹੈ, ਉਹਨਾਂ ਦੀ ਅੱਜ ਰੈਲੀ ਹੈ।
ਬਿੰਦਰ ਫਰਨੀਚਰਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਸ ਚੋਣ ਨਿਸ਼ਾਨ ਦੇ ਤੌਰ ਤੇ ਟਰੈਕਟਰ ਨਾਲ ਲੈ ਕੇ ਇਹ ਰੈਲੀ ਜਿਹੜੀ ਕੀਤੀ ਜਾ ਰਹੀ ਹੈ।
ਬਿੰਦਰ ਬਾਈ ਜਿੰਦਾਬਾਦ।
ਚਲੋ ਬਈ, ਲਓ ਜੀ, ਚਲੋ ਚਲੋ ਜੀ, ਕਰੋ ਸਟਾਰਟ। ਚਲੋ ਵੀ ਚਲੋ।
ਜੀ ਤੁਹਾਡਾ?
ਦਵਿੰਦਰ ਕੌਰ ਆ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਇਹੀ ਚਾਹੁੰਦੇ ਆ ਜੀ, ਆਪਦੇ ਪੰਜਾਬ ਨੂੰ ਇਹੀ ਸੁਰੱਖਿਆ ਕਰ ਸਕਦੇ ਆ ਜੀ। ਇਹਨਾਂ ਦੇ ਹਮਾਇਤ ਆ, ਸਾਰਾ ਕੁਝ ਹੀ ਹੋਊਗਾ ਜੀ। ਜੇ ਜਿੱਤ ਗਿਆ ਟਰੈਕਟਰ, ਸਾਰਾ ਕੰਮ ਆਪਣਾ ਮੁੰਡਾ ਜਦੋਂ ਮਰਜ਼ੀ ਕਹਿਣ ਤੇ ਕਰਾ ਸਕਦੇ ਜਗਰੂਪ ਸਿੰਘ ਗਿੱਲ ਅੰਕਲ ਨੂੰ। ਜਦੋਂ ਮਰਜ਼ੀ ਅਸੀਂ ਜਾਂਦੇ ਆ ਚਾਰ, ਜਦੋਂ ਮਰਜ਼ੀ ਰਾਤ ਨੂੰ ਉਠਾਉਣੇ, ਉਹਦੇ ਅੰਕਲ ਸਾਡੇ ਕੰਮ ਆਉਂਦੇ ਜੀ। ਜਦੋਂ ਮਰਜ਼ੀ ਕੰਮ ਕਰਾ ਲਓ ਇਹਨਾਂ ਤੋਂ, ਜਦੋਂ ਮਰਜ਼ੀ ਇਹਨਾਂ ਦੇ ਬੱਚੇ ਦਾ ਨਾਂ ਪਵਾ ਲਓ, ਜਦੋਂ ਮਰਜ਼ੀ ਕੁਛ ਕਰਾ ਲਓ ਜੀ ਅੰਕਲ ਤੋਂ। ਅੰਕਲ ਤਾਂ ਇਹਨਾਂ ਦੇ ਕੰਮ ਆਉਣ ਵਾਲੇ ਆ ਜੀ ਸਾਡੇ। ਜਗਰੂਪ ਅੰਕਲ ਗਿੱਲ ਜੀ ਸਾਡੇ ਬਹੁਤ ਕੰਮ ਆਉਣ ਵਾਲੇ ਬੰਦੇ ਜੀ। ਇਹਨਾਂ ਨੂੰ ਅੱਧੀ ਰਾਤ ਨੂੰ ਉਠਾ ਲਓ, ਇਹ ਅੱਧੀ ਰਾਤ ਨੂੰ ਵੀ ਨਾਲ ਤੁਰ ਪੈਂਦੇ ਆ ਜੀ। ਅੰਕਲ ਸਾਹਿਬ, ਇਹ ਗਿੱਲ ਸਾਹਿਬ ਜਿਹੜਾ ਬੇਟਾ ਖੜਾ ਆਪਣਾ, ਜਿਹੜਾ ਇਹ ਰਵਿੰਦਰ ਸਿੰਘ ਗਿੱਲ ਖੜਾ, ਇਹ ਵੀ ਬਹੁਤ ਬਿੰਦਰ ਸਿੰਘ ਇਹਨਾਂ ਬੰਦਰ ਫਰਨੀਚਰ ਵਾਲੇ, ਇਹ ਵੀ ਆਪਣਾ ਕੰਮ ਆਉਣ ਵਾਲਾ ਬੱਚਾ ਹੀ ਹੈ ਜੀ।
ਬਿੰਦਰ, ਬਿੰਦਰ। ਫਰਨੀਚਰ ਵਾਲੇ।
ਸਾਰੇ ਬੱਚੇ ਨਾਲ ਆ, ਇਹਨਾਂ ਦੀ ਹਮਾਇਤ ਕਰਾਵਾਂਗੇ। ਸੱਚੇ ਪਾਤਸ਼ਾਹ ਬਾਬਾ ਨਾਨਕ ਇਹਨਾਂ ਦੀ ਜਿੱਤ ਕਰੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਚੜ੍ਹਦੀ ਕਲਾ ਕਰੇ।
ਪੱਤਰਕਾਰ ਸਾਹਿਬ ਆਹੋ, ਕੈਸੇ ਹੋ?
ਕਿਵੇਂ ਹੋ ਜੀ? ਬਾ ਵਧੀਆ ਜੀ। ਬਾ ਵਧੀਆ ਭਾਜੀ, ਤੁਸੀਂ ਸੁਣਾਓ?
ਕੀ ਨਾਮ ਹੈ ਜੀ ਤੁਹਾਡਾ ਤੇ?
ਕੁਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ 48 ਤੋਂ ਜੀ ਚੋਣ ਲੜ ਰਹੇ ਹਾਂ, ਆਜ਼ਾਦ ਉਮੀਦਵਾਰ ਹਾਂ। ਚੋਣ ਨਿਸ਼ਾਨ ਟਰੈਕਟਰ। ਮੈਂ ਸਾਰੇ ਹੀ ਮੁਹੱਲਾ ਵਾਸੀਆਂ ਨੂੰ, ਵਾਰਡ ਨੰਬਰ 48 ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਆਉਣ ਵਾਲੀ 1 ਤਰੀਕ ਨੂੰ ਟਰੈਕਟਰ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਣੇ ਮੁਹੱਲੇ ਦੀ ਕਾਮਯਾਬੀ ਦਾ ਕਾਮਯਾਬੀ ਬਣਾਈ ਗਿਆ। ਬਾਕੀ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੈ, ਅਸੀਂ ਮਹਾ ਪੰਚਾਇਤ ਕਰ ਰਹੇ ਹਾਂ, ਘਰ ਘਰ ਬੇਨਤੀ ਕਰਨੀ ਹੈ, ਜਾ ਕੇ ਵੋਟਾਂ ਦੀ ਅਪੀਲ ਕਰਨੀ ਹੈ।
ਲੋਕਾਂ ਦਾ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਬਾਈ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਮੁਹੱਲਾ ਮੇਰੇ ਨਾਲ ਹੈ। ਮਹਾਰਾਜ ਇਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਆਪਣੀ ਸਾਰੀ, ਤੇ ਇਹਨਾਂ ਕਰਕੇ ਤੁਰੇ ਫਿਰਦੇ ਆ, ਸਾਰਾ ਕੁਝ ਸਾਰਾ ਕੁਝ ਕਰੀ ਜਾਂਦੇ ਮੁਹੱਲਾ ਦਾ ਸਹਿਯੋਗ ਪੂਰਾ ਫੁੱਲ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ ਅੱਗੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਚੋਣਾਂ ਵੀ ਹੋਣਗੀਆਂ ਹੈਗੀਆਂ, ਲੋਕ ਕਿੰਨਾ ਕੁ ਜਿਹੜਾ ਤੁਹਾਨੂੰ ਉਤਸ਼ਾਹ ਕਰ ਰਹੇ ਆ ਜਾਂ ਕੋਈ ਰੌਲੇ ਰੱਪੇ ਤੋਂ ਕਿਸ ਤਰ੍ਹਾਂ ਲੱਗ ਰਿਹਾ?
ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦੇ ਭੈਣ ਭਰਾਵਾਂ ਨੂੰ ਕਿ ਬਿਨਾਂ ਜਿਹੜੀਆਂ ਚੋਣਾਂ ਇਹ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਗੱਲਾਂ ਬਾਤਾਂ ਤੋਂ ਰਹਿਤ ਆ ਕੇ ਵੋਟਾਂ ਪਾਈਆਂ ਜਾਣ। ਜਿਹੜੀ ਇੱਕ ਇੱਕ ਵੋਟ ਹੈ, ਆਪਦੇ ਸਹੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।